ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਹੋਲੀ ਸਪੈਸ਼ਲ ਅੰਮ੍ਰਿਤਸਰੀ ਲੱਡੂ ਚਾਟ ਬਣਾਵਾਂਗੇ ਤੇ ਬਹੁਤ ਹੀ ਟੇਸਟੀ ਅੰਮ੍ਰਿਤਸਰੀ ਲੱਡੂ ਚਾਟ। ਤੇ ਆਪਾਂ ਇਹਨੂੰ ਆਪਾਂ ਦੋ ਚੀਜ਼ਾਂ ਦੇ ਨਾਲ ਜਿਹੜੀ ਆ ਚਾਟ ਲੱਡੂ ਜਿਹੜੇ ਬਣਾਵਾਂਗੇ। ਤੇ ਆਜੋ ਆਪਾਂ ਬਣਾਉਨੇ ਆ। ਬਹੁਤ ਹੀ ਟੇਸਟੀ ਤੇ ਇਹ ਚਾਟ ਜਿਹੜੀ ਆ ਬਹੁਤ ਵਧੀਆ ਬਣਦੀ ਆ। ਹੋਲੀ ਤੇ ਆਪਾਂ ਸਪੈਸ਼ਲ ਬਣਾ ਤੇ ਆਜੋ ਆਪਾਂ ਬਣਾਉਣੇ ਆ ਚਾਟ ਜੀ। ਅੰਮ੍ਰਿਤਸਰ ਦੇ ਖੱਟੇ ਮਿੱਠੇ ਲੱਡੂ ਲੱਡੂਆਂ ਦੀ ਚਾਟ ਬਣਾਵਾਂਗੇ ਤੇ ਇਹ ਜਿਹੜੀ ਆ ਬਹੁਤ ਹੀ ਚਾਟ ਟੇਸਟੀ ਹੁੰਦੀ ਆ ਤੇ ਖੱਟੀ ਮਿੱਠੀ ਹੁੰਦੀ ਆ। ਤੇ ਆਪਾਂ ਇਹਦੇ ਲਈ ਨਾ ਲੱਡੂ ਬਣਾਉਣ ਲਈ ਜਿਹੜੇ ਆ ਆਪਾਂ ਦਾਲਾਂ ਲਈਆਂ ਆ ਤੇ ਦਲੇ ਛੋਲਿਆਂ ਦੀ ਦਾਲ ਆ। ਮੈਂ ਇਹਨੂੰ ਅੱਠ ਨੌਂ ਘੰਟੇ ਹੋ ਗਏ ਭੇਤਿਆਂ ਨੂੰ। ਤੇ ਆ ਆਪਣੇ ਕੋਲ ਹੈਗੀ ਆ ਹਰੀ ਮੂੰਗ ਦੀ ਦਾਲ ਤੇ ਦਲੀਓ, ਤੇ ਇਹਨਾਂ ਨੂੰ ਦੋਨਾਂ ਦਾਲਾਂ ਨੂੰ ਆਪਾਂ ਜਿਹੜਾ ਆ ਅੱਠ ਨੌਂ ਘੰਟੇ ਹੋ ਗਏ ਭੇਤਿਆਂ ਨੂੰ। ਤੇ ਇਹਨਾਂ ਨੂੰ ਹੁਣ ਆਪਾਂ ਪਹਿਲਾਂ ਸਾਈਡ ਤੇ ਰੱਖ ਦਿੰਨੇ ਆ ਤੇ ਇਹਨਾਂ ਦਾ ਪਾਣੀ ਜਿਹੜਾ ਆ ਉਹ ਕੱਢ ਦੇਣਾ। ਧੋ ਕੇ ਆਪਾਂ ਚੰਗੀ ਤਰ੍ਹਾਂ ਨਾਲ ਇਹਨਾਂ ਨੂੰ ਭੇ ਲਿਆ ਸੀਗਾ। ਤੇ ਹੁਣ ਆਪਾਂ ਚਾਟ ਬਣਾਵਾਂਗੇ। ਪਹਿਲਾਂ ਚਾਟ ਬਣਾਉਣ ਲਈ ਮੈਂ ਗਾਜਰ ਲਈ ਆ, ਮੂਲੀ ਆ ਤੇ ਪਿਆਜ਼ ਆ ਤੇ ਮੇਰੇ ਕੋਲ ਹੈਗਾ ਜੀ ਚੁਕੰਦਰ। ਤੇ ਇਹਨਾਂ ਨੂੰ ਆਪਾਂ ਜਾਂ ਤਾਂ ਕੱਦੂਕਸ ਕਰ ਲਾਂਗੇ, ਨਹੀਂ ਤਾਂ ਬਰੀਕ ਬਰੀਕ ਕੱਟ ਲਾਂਗੇ ਜੂਲੀਅਨਸ ਵਿੱਚ। ਤੇ ਇਹਨਾਂ ਨੂੰ ਹੁਣ ਆਪਾਂ ਪਹਿਲਾਂ ਜਿਹੜਾ ਆ ਕੱਟ ਲੈਂਦੇ ਆ। ਤੇ ਮੈਂ ਬਣ ਕਰੂੰਗੀ ਗਾਜਰ ਨੂੰ ਕੱਦੂਕਸ ਕਰ ਲਾਂਗੀ ਮੈਂ। ਤੇ ਇਹਨੂੰ ਆਪਾਂ ਮੋਟੇ ਗ੍ਰੇਟਰ ਦੇ ਨਾਲ ਜਿਹੜਾ ਆ ਮੋਟੇ ਪਾਸੇ ਦੇ ਨਾਲ ਕਰਾਂਗੇ, ਬਰੀਕ ਨਾਲ ਨਹੀਂ ਕਰਨਾ। ਆਹ ਐਡੇ ਐਡੇ ਮੋਟੇ ਜਿਹੜੇ ਆ ਇਦਾਂ ਲੱਛੇ ਜਿਹੇ ਆਪਾਂ ਇਹਨਾਂ ਇਹਦੇ ਗਾਜਰ ਦੇ ਕਰਨੇ ਆ। ਤੇ ਇਹਨੂੰ ਹੁਣ ਆਪਾਂ ਕੱਦੂਕਸ ਕਰ ਲੈਂਦੇ ਆ। ਮੂਲੀ ਨੂੰ ਵੀ ਕੱਦੂਕਸ ਹੀ ਕਰਾਂਗੇ, ਇਹਨੂੰ ਵੀ ਆਪਾਂ ਮੋਟੇ ਪਾਸੇ ਦੇ ਨਾਲ ਹੀ ਕਰ ਲੈਣਾ। ਸਾਰਿਆਂ ਨੂੰ ਗ੍ਰੇਟ ਕਰ ਲਾਂਗੇ। ਇਹਨਾਂ ਨੂੰ ਮੈਂ ਗ੍ਰੇਟ ਕਰ ਲਿਆ। ਪਿਆਜ਼ਾਂ ਨੂੰ ਆਪਾਂ ਜਿਹੜਾ ਹੈ ਲੰਬੇ ਲੰਬੇ ਕੱਟ ਲਿਆ ਆ ਤੇ ਥੋੜੇ ਵਿੱਚ ਮੈਂ ਇਸ ਤਰ੍ਹਾਂ ਦੇ ਕੱਟ ਲਿਆ, ਥੋੜੇ ਲੰਬੇ ਜਿਹੇ। ਤੇ ਗਾਜਰ ਨੂੰ ਵੀ ਆਪਾਂ ਕੱਦੂਕਸ ਕੀਤਾ, ਮੂਲੀ ਵੀ ਕੱਦੂਕਸ ਕਰ ਲਈ ਆ ਤੇ ਚੁਕੰਦਰ ਨੂੰ ਵੀ ਆਪਾਂ ਕੱਦੂਕਸ ਹੀ ਕੀਤਾ ਆ। ਤੇ ਇਹਨਾਂ ਨੂੰ ਹੁਣ ਆਪਾਂ ਇੱਕ ਸਾਈਡ ਤੇ ਰੱਖ ਦਿੰਨੇ ਆ। ਤੇ ਆਪਾਂ ਹੁਣ ਲੈਨੇ ਆ ਜੀ ਇਮਲੀ। ਤੇ ਮੈਂ ਇਮਲੀ ਜਿਹੜੀ ਆ ਇਹ ਵੀ ਭੇਤੀ ਓ ਆ, ਗਰਮ ਪਾਣੀ ਦੇ ਵਿੱਚ ਆਪਾਂ ਭੇਤੀ ਓ ਸੀ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਆਪਣੇ ਹੱਥ ਜਿਹੜੇ ਆ ਸਾਫ਼ ਕਰਕੇ ਤੇ ਇਹਨੂੰ ਆਪਾਂ ਮਸਲ ਲੈਂਦੇ ਆ ਤੇ ਇਹਦਾ ਆਪਾਂ ਜਿਹੜਾ ਪਾਣੀ ਆ ਉਹ ਕੱਢ ਲੈਂਦੇ ਆ। ਇਹਨੂੰ ਹੁਣ ਗਰਮ ਨਹੀਂ ਕਰਾਂਗੇ। ਮੈਂ ਗਰਮ ਪਾਣੀ ਦੇ ਵਿੱਚ ਪਾਣੀ ਉਬਾਲ ਕੇ ਫਿਰ ਇਹਨੂੰ ਆਪਾਂ ਭੇ ਦਿੱਤਾ ਸੀ ਤਾਂ ਕਿ ਬਹੁਤ ਜਿਹੜੀ ਆ ਵਧੀਆ ਜਿਹੜਾ ਇਹਦਾ ਪਲਪ ਜਿਹਾ ਨਿਕਲ ਜਾਂਦਾ ਆ। ਤੇ ਇਹਨੂੰ ਹੁਣ ਥੋੜਾ ਮਸਲ ਲਾਂਗੇ ਆਪਾਂ ਹੱਥ ਦੇ ਨਾਲ। ਮੈਂ ਇੱਕ ਬਾਉਲ ਲੈ ਲਿਆ ਆ ਤੇ ਆਪਾਂ ਇਹਦੇ ਵਿੱਚ ਇਹਨੂੰ ਜਿਹੜਾ ਆ ਪਲਪ ਨੂੰ ਪੁਣ ਲਾਂਗੇ ਜਾਲੀ ਦੇ ਵਿੱਚ ਹੀ। ਜਿੰਨਾ ਕੁ ਆਪਾਂ ਨੂੰ ਜਿਹੜਾ ਆ ਪਲਪ ਚਾਹੀਦਾ ਆ ਓਨਾ ਕੁ ਆਪਾਂ ਲੈ ਲਾਂਗੇ। ਤੇ ਇਹਨੂੰ ਹੁਣ ਥੋ ਦੋ ਤਿੰਨ ਵਾਰੀ ਜਿਹੜਾ ਆ ਆਪਾਂ ਮਸਲ ਕੇ ਜਿਹੜਾ ਇਹਦਾ ਸਾਰਾ ਹੀ ਪਲਪ ਇਸ ਤਰ੍ਹਾਂ ਕੱਢ ਲਾਂਗੇ।